ਦੋਸਤੋ, ਸਤਿ ਸ੍ਰੀ ਅਕਾਲ। ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਲੰਬੀ ਚੌੜੀ, ਮਤਲਬ ਤਿੰਨ ਹਿੱਸੇ ਪੰਜਾਬ ਮੈਨ ਮੇਡ ਹੜ੍ਹਾਂ ਨਾਲ ਉਜਾੜ ਦਿੱਤਾ ਗਿਆ। ਮਾਧੋਪੁਰ ਇੱਕ ਹੈੱਡ ਵਰਕਸ ਬਣਿਆ ਜਿਹੜਾ ਰਾਵੀ ਦਰਿਆ ਦੇ ਉੱਪਰ ਹੈ, ਉਹਦਾ ਗੇਟ ਹੀ ਟੁੱਟ ਗਿਆ। ਕਾਗਜ਼ਾਂ 'ਚ ਕਿਸੇ ਨੇ ਠੇਕੇ ਦੇ ਠੇਕਾ ਦੇਤਾ ਤੇ ਕਾਗਜ਼ਾਂ 'ਚ ਹੀ ਠੇਕੇਦਾਰ ਕੰਮ ਕਰ ਗਿਆ ਤੇ ਅਫਸਰ ਤੇ ਵੱਡੇ ਸਿਰਾਂ ਵਾਲੇ ਲੋਕ ਲੈ ਕੇ ਕਮਿਸ਼ਨ ਤੇ ਆਪਦੇ ਘਰੇ ਬਹਿ ਗਏ, ਲੋਕ ਡੁੱਬਦੇ ਗਏ। ਹੁਣ ਉਸ ਮਾਧੋਪੁਰ ਹੈਡ ਤੇ ਦੋਸਤੋ ਜਿਹੜਾ ਕੁਝ ਹੋਇਆ ਤੇ ਉਹਦੇ ਤੇ ਕਾਰਵਾਈ ਕੀਤੀ ਹੈ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ। ਸਰਕਾਰ ਨੇ ਕੀ ਕਰਿਆ ਕਿ ਤਿੰਨ ਛੋਟੇ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹਾਲਾਂਕਿ ਜਿਹੜੇ ਚੀਫ ਸਾਹਿਬ ਆ ਨਾ, ਉਹਨਾਂ ਨੇ ਮੈਂਸ਼ਨ ਨਹੀਂ ਕੀਤਾ ਵੀ ਇਹਨਾਂ ਦੀ ਹੈੱਡ ਵਰਕਸ ਦਾ ਜਿਹੜਾ ਗੇਟ ਟੁੱਟਿਆ ਉਹਦੇ ਵਿੱਚ ਗਲਤੀ ਸੀ ਤਾਂ ਸਸਪੈਂਡ ਕੀਤੇ ਆ, ਪਰ ਸਸਪੈਂਡ ਕਰਤੇ ਅਤੇ ਰਸਤਾ ਬਣਾਇਆ ਗਿਆ। ਜਿਹੜਾ ਵਿਧਾਨ ਸਭਾ ਦਾ ਇਜਲਾਸ ਹੋਣਾ ਉਹਦੇ ਵਿੱਚ, ਕਿਉਂਕਿ ਵਿਰੋਧੀ ਧਿਰਾਂ ਵੈਸੇ ਤਾਂ ਖਤਮ ਹੈ, ਕਿਉਂਕਿ ਕੋਈ ਬੱਸਾਂ ਦੇ ਕਾਰਨ ਡਰਦਾ ਹੈ, ਕੋਈ ਆਪਦੇ ਪਾਲਿਓਂ ਡਰਦਾ ਹੈ, ਕੋਈ ਪ੍ਰਤਾਪ ਸਿੰਘ ਬਾਜਵੇ ਵਰਗੇ ਸ਼ੀਸ਼ਾ ਅੱਗੇ ਲਾ ਕੇ ਲੋਕਾਂ ਨੂੰ ਮਿਲਦੇ ਹੈ, ਮਤਲਬ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਲੈਂਦੇ ਆ, ਤੇ ਉਹ ਕੀ ਯਾਰ ਤੁਹਾਡੇ ਲੋਕਾਂ ਦੇ ਮੁੱਦੇ ਉਠਾਉਣਗੇ ਦੋਸਤੋ? ਤਾਂ ਉਹਨਾਂ ਨੂੰ ਐਂ ਹੈ ਵੀ ਮੁੱਦਾ ਨਾ ਬਣੇ, ਤਾਂ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਸਰਕਾਰ ਨੇ ਇੱਕ ਬੁੱਤਾ ਜਿਹਾ ਸਾਰਤਾ, ਮਤਲਬ ਵੀ ਅਸੀਂ ਕਾਰਵਾਈ ਕਰਤੀ। ਆਉਣ ਵਾਲੇ ਵਿਧਾਨ ਸਭਾ 'ਚ ਕੀ ਅੱਜ ਤੱਕ, ਇਹ ਕੁਝ ਕੁ ਸਵਾਲ ਹੈ ਲੋਕਾਂ ਦੇ, ਅੱਜ ਤੱਕ ਇਹ ਦੱਸਿਆ ਗਿਆ ਵੀ ਜਿਹੜਾ ਉੱਥੋਂ ਬੰਦਾ ਰੁੜ ਗਿਆ ਵਿਚਾਰਾ ਪਾਣੀ 'ਚ, ਉਹ ਕਿੱਧਰ ਗਿਆ, ਕੌਣ ਸੀ? ਕੀ ਉਹਦੇ ਵਾਸਤੇ ਕਰੋੜਾਂ ਰੁਪਈਆਂ ਦਾ ਐਲਾਨ ਹੋਇਆ? ਜਿਹੜੇ ਸੀ ਐਮ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਂ ਕਰੋੜ ਰੁਪਈਆ ਦੇਊਂਗਾ ਬਈ ਮੁਆਵਜ਼ੇ ਦਾ, ਕਿੱਧਰ ਗਿਆ ਉਹ ਬੰਦਾ? ਦੂਜੀ ਗੱਲ ਇਹ ਹੈ ਕਿ ਉਸ ਮਾਧੋਪੁਰ ਏਰੀਏ ਦੇ ਕਿਸੇ ਵੀ ਬੰਦੇ ਕੋਲੋਂ ਜਾ ਕੇ ਪੁੱਛ ਲਿਓ, ਤੁਸੀਂ ਫੋਨ 'ਤੇ ਜਾਣਕਾਰੀ ਲੈ ਸਕਦੇ ਹੋ ਕਿਸੇ ਆਪਦੇ ਸੱਜਣ ਬੇਲੀ ਤੋਂ, ਵਿਸ਼ਵਾਸ ਪਾਤਰ ਤੋਂ, ਕਿ ਉੱਥੇ ਕਿਹਦੀ ਚੱਲਦੀ ਹੈ, ਕਿਉਂਕਿ ਉਹ ਜੰਮੂ ਦੇ ਨਾਲ ਲੱਗਣ ਵਾਲਾ ਏਰੀਆ। ਦੋਸਤੋ, ਸਰਕਾਰ ਭਾਵੇਂ ਕੋਈ ਹੋਵੇ, ਜੰਮੂ ਖੇਤਰ ਦਾ ਇੱਕ ਪਾਵਰਫੁੱਲ ਬੀਜੇਪੀ ਦਾ ਆਗੂ ਹੈ, ਉਹਦੇ ਸਦਕਾ ਭਾਗਥਲੀ ਇੱਕ ਉਦਯੋਗਿਕ ਖੇਤਰ ਹੈ, ਭਾਗਥਲੀ ਏਰੀਏ ਦੇ ਵਿੱਚ ਬਣਿਆ ਹੋਇਆ ਉਦਯੋਗਿਕ ਖੇਤਰ, ਜਿੱਥੇ ਉਦਯੋਗ ਲੱਗੇ ਹੋਏ ਆ, ਉਹਨੂੰ ਬਚਾਉਣ ਵਾਸਤੇ ਇੱਕ ਤੁੱਸੀ ਬੰਨ੍ਹ ਬਣਾਇਆ ਜਾ ਰਿਹਾ ਸੀ ਦੋਸਤੋ। ਤਾਂ ਉਹਦਾ ਕੰਮ ਅਜੇ ਪੂਰਾ ਕਰਨ ਦੇ ਚੱਕਰ 'ਚ ਇਹਨਾਂ ਨੇ ਪਾਣੀ ਛੱਡਣ ਤੋਂ ਲੇਟ ਕਰਦੇ ਰਹੇ। ਕਿੱਥੇ ਤਾਂ ਪਾਣੀ ਛੱਡਣਾ ਸੀ ਜੂਨ 'ਚ, ਜੁਲਾਈ 'ਚ, ਅਗਸਤ 'ਚ, ਜਾਂ ਮਈ 'ਚ, ਅਪ੍ਰੈਲ 'ਚ ਮੀਟਿੰਗਾਂ ਹੋਣੀਆਂ ਸੀ ਅਤੇ ਮੀਟਿੰਗਾਂ ਹੀ ਆ ਕੇ ਮਿੱਤਰੋ ਜੂਨ 'ਚ ਹੋਈਆਂ। ਸਰਕਾਰ ਆਪਦੇ ਇਲੈਕਸ਼ਨ ਦੇ ਵਿੱਚ ਬਿਜੀ ਸੀ, ਵੱਖ-ਵੱਖ ਤਰ੍ਹਾਂ ਨਾਲ ਬਿਜੀ ਸੀ, ਸਾਰੀਆਂ ਗੱਲਾਂ ਦਾ ਪਤਾ ਯਾਰ। ਤਾਂ ਸਿਆਸੀ ਦਬਾਅ ਕਰਕੇ ਤਾਂ ਨਹੀਂ ਟਲਦਾ ਰਿਹਾ ਕਿਤੇ ਪਾਣੀ ਛੱਡਣ ਦਾ ਕੰਮ, ਕਿਉਂਕਿ ਉਹ ਪਾਵਰਫੁੱਲ ਬੰਦਾ ਹੈ। ਜੇਕਰ ਇਹਦੀ ਜਾਂਚ ਹੋਵੇ ਨਾ ਮਿੱਤਰੋ, ਸਾਰੇ ਜਿਹੜਾ ਗੇਟ ਟੁੱਟਿਆ ਮਾਧੋਪੁਰ ਹੈਡ ਦਾ, ਤਾਂ ਬਹੁਤ ਕੁਝ ਸਾਹਮਣੇ ਆ ਸਕਦਾ, ਬੜਾ ਕੁਝ, ਕਿਉਂਕਿ ਉਸੇ ਏਰੀਏ ਦੇ ਕੋਲੀਆਂ 'ਚ ਪਹਿਲਾਂ ਤੁਸੀਂ ਵੇਖਿਆ ਨਾ, ਉੱਥੇ ਬਹੁਤ ਵੱਡੀ ਤਬਾਹੀ ਹੋਈ ਹੈ, ਬਹੁਤ ਵੱਡਾ ਕਹਿਰ ਪਹਿਲਾਂ ਵਰਤ ਚੁੱਕਿਆ। ਦੂਜੀ ਗੱਲ, ਜਿਨ੍ਹਾਂ ਦਿਨਾਂ 'ਚ ਲੋਕ ਪੂਰੇ ਤਿੰਨ ਚਾਰ ਦਿਨ ਹੋਏ ਸੀ ਹੜ੍ਹ ਆਇਆਂ ਨੂੰ, ਪਾਣੀ ਵੱਧ ਰਿਹਾ ਸੀ, ਉਹਨਾਂ ਦਿਨਾਂ 'ਚ ਇੱਕ ਸਿਮਰਨ ਸਿੰਘ ਕੋਟਕਪੂਰਾ, ਉਹ ਲੜਕਾ ਜਿਹੜਾ ਸਾਬਤ ਸੂਰਤ ਹੈ, ਉਹ ਜਾਂਦਾ ਹੈ ਸ਼ਾਮ ਨੂੰ ਮਾਧੋਪੁਰ ਹੈੱਡ ਵਰਕਸ 'ਤੇ। ਉੱਥੇ ਸਤਿਕਾਰਯੋਗ ਗੁਰਦਾਸਪੁਰ ਦੇ ਐਸ ਐਸ ਪੀ ਸਾਹਿਬ ਵੀ ਜਾਂਦੇ ਆ, ਉਹ ਆਪਦੀ ਚੈਕਿੰਗ ਕਰਨ ਜਾਂਦੇ ਆ। ਤਾਂ ਔਨ ਕੈਮਰਾ ਇੱਕ ਵੀ ਬੰਦਾ ਨਹੀਂ ਲੱਭਦਾ ਉੱਥੇ ਡਿਊਟੀ ਵਾਲਾ, ਨਹਿਰੀ ਵਿਭਾਗ ਦਾ ਜਾਂ ਹੋਰ ਐਕਸ ਵਾਈ ਜ਼ੈਡ ਕਿਸੇ ਵੀ ਵਿਭਾਗ ਦਾ। ਪੁਲਿਸ ਵਾਲੇ ਸੱਜਣ ਜ਼ਰੂਰ ਉੱਥੇ ਡਿਊਟੀ 'ਤੇ ਸੀ। ਸਿਮਰਨ ਸਿੰਘ ਕੋਟ ਸਿਮਰਨਜੀਤ ਸਿੰਘ ਕੋਟਕਪੂਰਾ ਨੇ ਉਹਨਾਂ ਦਾ ਜਿਹੜਾ ਚੈਨਲ ਹੈ, ਉਹਦੇ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਉਹਨਾਂ ਨੇ ਆਪਦੇ ਚੈਨਲਾਂ 'ਤੇ ਪਾਇਆ ਹੋਇਆ ਔਰ ਲਾਈਵ ਚੱਲਦਾ ਸੀ। ਉਹਨੇ ਅੱਗੇ ਜਾ ਕੇ ਕਹਿੰਦੇ ਜੀ ਤਾਰ ਘਰ 'ਚ ਬੈਠੇ ਹੋਣਗੇ ਬੰਦੇ, ਜੇ ਉਹਨੇ ਤਾਰ ਘਰ 'ਚ ਪਤਾ ਕਰਿਆ, ਉਹ ਕਹਿੰਦੇ ਜੀ ਸ਼ਾਮ ਨੂੰ ਛੇ ਵਜੇ ਸ਼ਿਫਟ ਬਦਲਦੀ ਹੈ। ਅੱਗੇ ਐਸ ਡੀ ਓ ਨੂੰ ਪੁੱਛਿਆ, ਐਸ ਡੀ ਓ ਆਪਦੇ ਪੋਚੇ ਮਾਰੀ ਜਾਂਦਾ। ਉਹਨਾਂ ਦਿਨਾਂ 'ਚ ਜਦੋਂ ਪੂਰਾ ਕਹਿਰ ਵਰਤ ਰਿਹਾ ਸੀ, ਲੋਕ ਡੁੱਬ ਰਹੇ ਸੀ, ਮਰ ਰਹੇ ਸੀ, ਲੋਕਾਂ ਦੇ ਪਸ਼ੂ ਜਾ ਰਹੇ ਸੀ, ਕੋਈ ਗਿਣਤੀ ਨਹੀਂ ਸੀ। ਇੱਥੋਂ ਪਤਾ ਲੱਗਦਾ ਕਿ ਨਾ ਕਿਸੇ ਸਰਕਾਰ ਨੇ, ਨਾ ਕਿਸੇ ਬਾਬੂਸ਼ਾਹੀ ਨੇ, ਨਾ ਕਿਸੇ ਬਿਊਰੋਕਰੇਟ ਨੇ, ਕਿਸੇ ਨੇ ਨਹੀਂ ਪੜਤਾਲਿਆ ਅਤੇ ਪੰਜਾਬ ਨੂੰ ਡੁਬੋਣ ਵਾਸਤੇ ਰੱਬ ਆਸਰੇ ਛੱਡ ਦਿੱਤਾ ਗਿਆ ਮਿੱਤਰੋ। ਬਾਕੀ ਹੁਣ ਤੁਹਾਡੇ 'ਤੇ ਹੈ, ਸ਼ੇਅਰ ਤੁਸੀਂ ਕਰਨਾ। ਸਤਿ ਸ਼੍ਰੀ ਅਕਾਲ।